ਲਓ ਜੀ, ਆਪਾਂ ਜਿਵੇਂ ਗਾਗਰ ਭਰਨ ਜਾਂਦੇ ਹਾਂ ਗ੍ਰੰਥੀ ਸਿੰਘ ਜੀ ਬੜੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਪਿੱਛੇ ਜਿਹੜਾ ਮੇਰਾ ਰਸਤਾ ਆਉਂਦਾ, ਇਹ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਉਂਦਾ। ਇਹ ਸਿਰਫ ਪੰਜ ਸੱਤ ਮਿੰਟ ਲੱਗਦੇ ਆ। ਗੁਰਦੁਆਰਾ ਸਾਹਿਬ ਬਿਲਕੁਲ ਸਾਹਮਣੇ ਆਪਣੇ। ਗਾਗਰ ਸੇਵਾ ਨਾਲ ਜਾਣਾ ਆਪਾਂ ਨੇ, ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ। ਮੇਨ ਗੁਰਦੁਆਰਾ ਸਾਹਿਬ ਸਾਹਮਣੇ ਆ ਗਿਆ। ਗ੍ਰੰਥੀ ਸਿੰਘ ਉੱਤੇ ਅਰਦਾਸ ਬੇਨਤੀ ਕਰਨਗੇ ਤੇ ਫਿਰ ਗਾਗਰ ਭਰਨ ਜਾਣਗੇ। ਸਮਾਂ ਹੋ ਗਿਆ ਉਰੇ ਤਕਰੀਬਨ ਦੋ ਵੱਜ ਕੇ ਪੰਦਰਾਂ ਮਿੰਟ ਹੋ ਗਏ। ਦੱਸਦੇ ਹਾਂ ਆਪਾਂ ਤੁਹਾਨੂੰ ਕਿੰਨੇ ਵਜੇ ਤੁਰਦੇ ਹਾਂ ਉਰੇ ਤੇ। ਠੀਕ ਆ ਜੀ, ਆ ਥੱਲੇ ਜੋੜਾ ਘਰ ਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਗਾਗਰ ਚੱਕੀ ਦਿਸ ਗਈ।
ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ।
ਇਹ ਦੂਜੀ ਗਾਗਰ ਇੱਥੇ ਖੂਹ ਸਾਹਿਬ ਹੈ, ਜਿਹਦੀ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ ਸੀ, ਅਤੇ ਇੱਕ ਗਾਗਰ ਉੱਥੋਂ ਭਰੀ ਜਾਂਦੀ ਆ। ਇਹ ਦੂਜੀ ਗਾਗਰ ਉਰੇ ਖੂਹ 'ਚੋਂ ਭਰੀ ਜਾਂਦੀ ਆ, ਜਿਹਦੀ ਉਸਾਰੀ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ ਸੀ। ਠੀਕ ਆ ਜੀ, ਸਿੰਘ ਸਾਹਿਬ ਲੈ ਕੇ ਆ ਰਹੇ ਆ। ਉਹ ਨਾਲੇ ਬਾਹਰ ਥੱਲੇ ਇੱਧਰ ਸਰਦਈ ਪਿਲਾਉਂਦੇ ਆ, ਪ੍ਰਸ਼ਾਦ ਉੱਧਰ ਛਕਾਈ ਜਾਂਦੀ ਹੈ ਜੀ। ਸੰਗਤ ਲਾਈਨ 'ਚ ਲੱਗੀ ਵੀ ਆ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਨਾ ਗੁਰੂ ਸਾਹਿਬ ਦੇ ਸ਼ਸਤਰਾਂ ਦਾ ਪਾਣੀ ਜਿਹੜਾ ਇਸ਼ਨਾਨ ਕਰਾਉਂਦੇ ਗੁਰੂ ਸਾਹਿਬ ਦੇ ਹੈ ਨਾ, ਉਹ ਜਿਹੜਾ ਜਲ ਹੁੰਦਾ ਉਹ ਇੱਥੇ ਛਕਾਇਆ ਜਾਂਦਾ ਸੰਗਤ ਨੂੰ। ਜਿੱਥੇ ਉਹ ਸਾਹਮਣੇ ਦੇਗ ਮਿਲਦੀ ਨਾ ਪਿੱਛੇ ਬੈਕ ਸਾਈਡ 'ਤੇ, ਅਤੇ ਉਹਦੇ ਨਾਲ ਇਹ ਜਲ ਛਕਾਇਆ ਜਾਂਦਾ ਜੀ। ਆ ਲਓ ਜੀ, ਆ ਮਾਤਾ ਜੀ ਇੱਧਰ ਛਕਾ ਰਹੇ ਆ ਜਲ।
ਇਹ ਆਪਣੀ ਬਾਉਲੀ ਸਾਹਿਬ ਹੈ ਜੀ ਦੂਜੀ, ਜਿੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆ ਇਹ ਮੇਨ। ਇੱਧਰ ਗੁਰਦੁਆਰਾ ਸਾਹਿਬ ਮੇਨ ਨਿਸ਼ਾਨ ਸਾਹਿਬ ਹੈ ਜਿੱਥੇ, ਇਹਦੇ ਨਾਲ ਹੀ ਆ ਇਹ, ਠੀਕ ਆ ਜੀ। ਇਹ ਅੰਡਰਗਰਾਉਂਡ ਹੈ, ਰਸਤਾ ਜਾਂਦਾ ਜੀ ਇੱਧਰ ਨੂੰ, ਅਤੇ ਇੱਥੇ ਦੂਜੀ ਬਾਉਲੀ ਆਪਣੇ ਗਾਗਰ ਭਰੀ ਜਾਂਦੀ ਆ। ਇਹ ਅੰਡਰਗਰਾਉਂਡ ਜਾ ਕੇ ਉਹ ਖੂਹ ਆ ਸਾਹਮਣੇ ਜੀ। ਇਹ ਵਿੱਚੋਂ ਵਿੱਚ ਰਸਤਾ ਇੱਥੇ ਥੱਲੇ ਨੂੰ, ਇੱਥੇ ਵਿੱਚੋਂ ਵਿੱਚ ਜਾ ਹੁੰਦਾ। ਇਹ ਰਸਤਾ ਇੱਥੇ ਨਿਕਲਿਆ ਹੁੰਦਾ ਥੱਲੇ ਨੀਚੇ ਪੌੜੀਆਂ ਜਾ ਕੇ ਨਾ ਥੱਲੇ ਖੂਹ ਸਾਹਿਬ ਕੋਲ ਜਾ ਹੋ ਜਾਂਦਾ ਜੀ। ਅਤੇ ਇਹ ਇਤਿਹਾਸ ਹੈ ਜੀ। ਇਹ ਮਹਾਰਾਜਾ ਸ਼ੇਰ ਰਣਜੀਤ ਸਿੰਘ ਜੀ ਨੇ ਇਸ ਬਾਉਲੀ ਸਾਹਿਬ ਬਾਉਲੀ ਸਾਹਿਬ ਨੂੰ ਇਹਦੀ ਉਸਾਰੀ ਕਰਾਈ ਤੀ ਜੀ। ਲਓ ਜੀ, ਇਹ ਨਾ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਿਆ ਵੀ ਇਹ ਗੁਰੂ ਸਾਹਿਬ ਜੀ ਨੇ, ਉਹ ਦਸਵੇਂ ਪਿਤਾ ਜੀ ਨੇ ਉਰੇ ਆਖਰੀ ਟਾਈਮ ਆਪਣਾ ਬਿਤਾਇਆ ਸੀ ਹੈ ਨਾ, ਵੀ ਉਰੇ ਕੋਈ ਧਾਰਮਿਕ ਸਥਾਨ ਨਹੀਂ ਬਣਿਆ, ਅਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਿਰ ਉਰੇ ਗੁਰਦੁਆਰਾ ਸਾਹਿਬ ਦੀ ਜਿਵੇਂ ਉਸਾਰੀ ਉਹਨਾਂ ਨੇ ਲਾਹੌਰ ਤੋਂ ਬੇਅੰਤ ਮਾਇਆ ਇਕੱਠੀ ਕਰਕੇ ਉਰੇ ਭੇਜੀ ਅਤੇ ਉਰੇ ਖੂਹ ਸਾਹਿਬ ਦੀ ਉਸਾਰੀ ਕਰਾਈ ਗਈ, ਜਿਹੜੀ ਤੁਹਾਨੂੰ ਆਪਾਂ ਦਰਸ਼ਨ ਕਰਾਏ ਆ ਜੀ। ਅਤੇ ਨਾਲੇ ਉਰੇ ਗੁਰਦੁਆਰਾ ਸਾਹਿਬ ਵੀ ਇਮਾਰਤ ਉਸਾਰੀ ਗਈ ਜੀ। ਇਹ ਜਿਹੜੀ ਸੇਵਾ ਜੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਤੋਂ ਬੇਅੰਤ ਮਾਇਆ ਭੇਜੀ ਸੀ। ਇਹ ਸੀ ਉਰੇ ਦਾ ਇਤਿਹਾਸ ਜੀ। ਸੰਗਤ ਜੀ, ਜਿਹੜੀ ਗੋਦਾਵਰੀ ਨਦੀ ਚੋਂ ਗਾਗਰ ਭਰੀ ਜਾਂਦੀ ਆ, ਉਹ ਸਵੇਰੇ ਸਹੀ ਢਾਈ ਵਜੇ ਬੜੇ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਜਾਂਦੇ ਆ ਜੀ, ਠੀਕ ਆ ਜੀ। ਉਹ ਸਹੀ ਢਾਈ ਵਜੇ ਤੁਸੀਂ ਮਤਲਬ ਉਰੇ ਪਹੁੰਚਣਾ ਹੁੰਦਾ। ਅਤੇ ਅਸੀਂ ਖੜ੍ਹੇ ਹਾਂ ਉਰੇ ਲੰਗਰ ਸਾਹਿਬ, ਮੇਨ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਆ। ਇੱਥੇ ਸਵੇਰੇ ਛੇ ਵਜੇ ਪੂਰੀਆਂ ਦਾ ਲੰਗਰ ਚੱਲ ਪੈਂਦਾ, ਜਾਣੀ ਕਿ ਜੀ ਜੇ ਕਿਸੇ ਨੇ ਪੂਰੀਆਂ ਦਾ ਲੰਗਰ ਛਕਣਾ ਤਾਂ ਛੇ ਵਜੇ ਛਕ ਸਕਦੇ ਆ। ਅਸੀਂ ਗਾਗਰ ਸਾਹਿਬ ਤੋਂ ਬਾਅਦ ਉਰੀ ਹਜੇ ਮੱਥਾ ਮੁੱਥਾ ਟੇਕਿਆ ਜੀ, ਠੀਕ ਹੈ, ਨਾਲੇ ਤੁਸੀਂ ਮੱਥਾ ਟੇਕ ਸਕਦੇ ਆ। ਅਤੇ ਛੇ ਵਜੇ ਆਵਾਂਗੇ, ਫਿਰ ਲੰਗਰ ਛਕਾਂਗੇ। ਆ ਸਾਰੀਆਂ ਸੰਗਤਾਂ ਪੂਰੀਆਂ ਦਾ ਲੰਗਰ ਛਕਣ ਵਾਸਤੇ ਆਈਆਂ ਸੀ, ਪਰ ਸਮਾਂ ਹੋਇਆ ਪੰਜ ਵਜੇ ਦਾ। ਸਮਾਂ ਪੰਜ ਵਜੇ ਦਾ ਹੋਇਆ, ਇਹਨਾਂ ਨੂੰ ਇੱਕ ਘੰਟਾ ਹੋਰ ਵੇਟ ਕਰਨੀ ਪੈਣੀ ਆ। ਆ ਮੇਰੀ ਭੈਣ ਨੂੰ ਬਹੁਤ ਉਤਾਵਲੀ ਹੋਈ ਵੀ ਦੀ ਇਹ।
पूरी तो खा कर जाएंगे।
ਸੰਗਤ ਜੀ, ਇੱਕ ਆਪਾਂ ਬੇਨਤੀ ਕਰਨੀ ਤੀ ਵੀ ਜਿੰਨੇ ਵੀ ਆਪਣੇ ਵੀਰ ਪੰਜਾਬੀ ਵੀਰ ਦੇਖਦੇ ਆ ਹਨਾ, ਵੀ ਹਜ਼ੂਰ ਸਾਹਿਬ ਆ ਕੇ ਇੰਨਾ ਮਨ ਲੱਗਦਾ, ਇੰਨੀ ਮੈਂ ਕਹਿੰਦਾ ਮਨ ਨੂੰ ਸ਼ਾਂਤੀ ਮਿਲੀ ਆ ਵੀ ਮਨ ਬਾਗੋ ਬਾਗ ਹੋ ਗਿਆ, ਵੀ ਹੁਣ ਤਾਂ ਹਰੇਕ ਸਾਲ ਆਇਆ ਕਰਾਂਗੇ। ਇੰਨਾ ਮਨ ਲੱਗਦਾ, ਇੰਨਾ ਜੀ ਲੱਗਦਾ, ਰਹੇ ਰੱਬ ਦਾ ਨਾਮ।
ਸ਼ਹੀਦੀ ਦੇਗ ਬਣਾਉਣ ਚੱਲੇ ਹੁਣ। ਹਾਂ, ਮੇਰਾ ਸ਼ੱਕ ਸਹੀ ਹੈ, ਸ਼ਹੀਦੀ ਦੇਗ ਲੈਣੇ ਚੱਲੀਆਂ ਸਾਰੀਆਂ।
ਗੁਰੂ ਸਾਹਿਬ ਦਿੱਲੀ ਤੋਂ ਹੁੰਦੇ ਹੋਏ ਉਰੇ ਪਹੁੰਚੇ ਸੀ, ਪਰ ਉਰੇ ਆਉਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਵੱਡੇ ਪੁੱਤਰ ਬਾਦਸ਼ਾਹ ਨੂੰ ਦਿੱਲੀ ਦਾ ਤਖਤ ਬਖਸ਼ਿਆ, ਠੀਕ ਆ। ਪਰ ਔਰੰਗਜ਼ੇਬ ਨੇ ਆਪਣੇ ਸਰਹੰਦ ਤੋਂ ਦੋ ਪਠਾਣ ਭੇਜੇ ਸੀ, ਹੈ ਨਾ, ਜੋ ਉਹਨਾਂ ਵਿੱਚੋਂ ਇੱਕ ਨੇ ਗੁਰੂ ਸਾਹਿਬ ਦੇ ਛੁਰਾ ਮਾਰਿਆ ਸੀ, ਹੈ ਨਾ। ਉਸ ਤੋਂ ਬਾਅਦ ਜਿਹੜਾ ਜ਼ਖਮ ਸੀ ਗੁਰੂ ਸਾਹਿਬ ਦਾ ਕਾਫੀ ਡੂੰਘਾ ਸੀ। ਕਾਫੀ ਦੇਰ ਤੋਂ ਬਾਅਦ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ। ਜਿਵੇਂ ਕਿ ਆਪਣੇ ਸਿੱਖਾਂ ਦੇ ਪੰਜ ਤਖਤ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ੇ ਆ, ਉਹਨਾਂ ਵਿੱਚੋਂ ਇੱਕ ਤਖਤ ਸ੍ਰੀ ਹਜ਼ੂਰ ਸਾਹਿਬ ਗੁਰੂ ਸਾਹਿਬ ਨੇ ਸਿੱਖਾਂ ਨੂੰ ਬਖਸ਼ਿਆ। ਅਤੇ ਗੁਰੂ ਸਾਹਿਬ ਦੇ ਬਚਨ ਆ ਉਰੇ ਵੀ ਗੁਰੂ ਸਾਹਿਬ ਆਪਣੇ ਸਿੱਖ ਨੂੰ ਸੱਠ ਸਾਲ ਤੱਕ ਉਡੀਕਦੇ ਆ। ਠੀਕ ਆ ਜੀ, ਸਾਰੀ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਉਰੇ ਜ਼ਰੂਰ ਆਪਣੇ ਬੱਚਿਆਂ ਨਾਲ ਜ਼ਰੂਰ ਆਓ ਜੀ। ਇਹ ਉਰੇ ਦਾ ਇਤਿਹਾਸ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।